ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਾਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ, ਸਾਢੇ ਅੱਠ ਹੋ ਗਏ ਨੇਗੇ ਹੈ।
ਕੋਈ ਬਲੌਗ ਦੀ ਬਲੌਗ ਬਣਾਉਂਗੀ। ਇਹ ਇੱਟ ਚੱਕੀ
ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਜਿਹੜਾ ਟਾਈਮ ਹੈਗਾ ਸਵਾ ਕੁ ਅੱਠ ਦਾ ਹੈਗਾ, ਸਾਢੇ ਅੱਠ ਦਾ।
ਪੂਣੀ ਕਰਾਓ ਓਏ।
ਲੈ ਮੈਂ ਕਰਾਉਣੀ ਆ। ਤੇ ਅਸੀਂ ਤਿਆਰ ਹੋ ਗਈਆਂ ਮਾਮਾ ਧੀਆਂ ਤੇ ਸਰਦਾਰ ਜੀ ਰਹਿੰਦੇ ਨੇਗੇ, ਤਿੰਨ ਜਣੇ ਕਰਾਉਣਗੇ ਪੂਣੀ ਤੇ ਇੱਕ ਜਣੇ ਨੂੰ ਬੰਨ ਲੂਗਾ।
ਗੁੰਮਾ ਯਾਰ ਤੋਂ।
ਚੱਲ ਆਪਾਂ ਜਾਂਦੇ ਹਾਂ ਜੀ ਸਹਿਜ ਪਾਠ ਜੀ ਦੇ ਭੋਗ ਤੇ, ਤੇ ਮੇਰੀ ਭੂਆ ਜੀ ਕੋਲ। ਬਾਤ ਖੋਲਤਾ ਹੂੰ ਮਾਤਾ ਰਹਿ ਗਈ ਕੱਲੀ ਅੱਜ। ਹੋ ਗਿਆ ਸੁਨੇਹਾ ਸੁਨੇਹਾ। ਕੌਣ ਕੌਣ ਆਇਆ? ਤੁਸੀਂ ਕੱਲੀ ਦਿਸੀ ਜਾਂਦੇ ਹੋ? ਕੱਲੀ ਆਈ ਹਾਂ।
ਮੁਕਤ ਤਾਹੀ ਤੈ ਜਾਨ, ਤੈ ਕਾਹੂ ਕੋ ਦੇਤ ਨਹਿ, ਨਹਿ ਪੈਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੀ ਵਖਾਨ। ਤੀਨ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾਂ ਜੀ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸਿਮਰ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ। ਜਿਸ ਡਿਠੈ ਸਭ ਦੁਖ ਜਾਈ, ਤੇਗ ਬਹਾਦਰ ਸਿਮਰੀਐ, ਘਰ ਆਨੰਦ ਦਾ ਵਰਤਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜਗ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਮਹਾਰਾਜ ਦੀ ਗੁਰੂ ਆਪਣਾ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਉਪਰੰਤ ਸਾਰੀਆਂ ਸੰਗਤਾਂ ਨੇ ਜੋ ਕਿ ਗੁਰੂ ਕੇ ਲੰਗਰ ਤਿਆਰ ਕੀਤੇ ਗਏ ਨੇ ਭਾਈ ਸੰਗਤਾਂ ਦੇ ਲਈ, ਸਾਰਿਆਂ ਨੇ ਛਕ ਕੇ ਜਾਣਾ, ਕਿਸੇ ਨੇ ਵੀ ਛਕੇ ਤੋਂ ਬਗੈਰ ਨਹੀਂ ਜਾਣਾ। ਸੋ ਪਰਿਵਾਰ ਵੱਲੋਂ ਬੇਨਤੀਆਂ ਹਨ ਭਾਈ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਭਾਈ ਸਤਿਨਾਮ।
ਹਾਂ, ਜਿਹੜਾ ਮੂਹਰੇ ਜਿਹੀ ਇੱਧਰ ਜਦ ਜਾਂਦੇ ਬਾਰਾ ਵੀ ਲਵਾਤਾ ਤੁਹਾਨੂੰ ਤਾਂ ਕਹਿੰਦੇ ਸੀ ਚੱਲ ਜਾ ਦੁਕਾਨ ਉਹਦੇ ਲੈ ਗਈ ਸੀ। ਮੈਂ ਕਿਤੇ ਉਹ ਪਰਾਂ ਇੱਕ ਡਾਕਟਰ ਸੀ ਨਹੀਂ ਨਹੀਂ, ਉਹਦਨੇ ਦੀ ਬਾਹਲੀ ਹੁਣ ਉਨੀ ਕੁ ਹੁੰਦੀ ਹੈ, ਜਮੀ ਨੀ ਉੱਠਦਾ ਬਾਰਾਂ ਨਾ ਲਵਾਇਆ। ਬਾਰਾਂ ਹੁਣ ਤਾਂ ਹੱਲ ਬਣ ਜੂ।
ਹੁਣ ਤੂੰ ਜਾਣੀ ਆ ਪਾਣੀ ਚੱਕ ਦੇ ਕੱਪੜਾ ਆਉਂਦੀ ਆ ਉਧਰ। ਨਾ ਕਹੀ ਜਾਇਓ ਨਾ ਭੂਆ, ਕਹਿੰਦੀ ਮੈਂ ਤਾਂ ਮਸਾਂ ਇਕੱਠੀ ਹੋਈ। ਹਾਂ, ਕਹੀ ਜਾਇਓ।
ਆ ਦੋ ਕਿਵੇਂ ਨੇ?
ਆ ਬੜੀ ਬੜੀ।
ਕੋਈ ਨਾ ਫਿਰ ਕੀ।
ਨਾ ਨਾ ਭਾਈ, ਫਿਰ
ਨਾ, ਨਾ, ਕੋਈ ਨਾ।
ਬਾਗ ਚੱਲਦੇ ਆ।
ਨਾ ਯਾਰ, ਜੱਸੂ ਛੱਡੇ ਜਾਂਦੇ ਨੇ, ਇੱਧਰ ਦੀ ਲੰਘ ਜਾਣਗੇ, ਲਾ ਜਾਣਗੇ ਸੁਣੋ। ਤੂੰ ਸੁਖਮਨ ਚੱਲ ਵੜ, ਤੂੰ ਤਾਂ ਕਦੇ ਆਈ ਨਹੀਂ ਹੈਗੇ। ਕੱਲੀ ਆ ਜਾਣਾ, ਤੇਰੇ ਪੇਪਰ ਮੁੱਕੇ ਪਏ ਨੇ ਹੁਣ। ਆ ਗੁਰਮਨ ਨੂੰ ਲੈ ਕੇ ਆ ਜਾ, ਇਹਦੇ ਪੇਪਰ ਮੁੱਕ ਜਾਣਗੇ। ਉਹ ਬਾਈ, ਓ ਸੌਰੀ ਬ్రో, ਮੈਂ ਉਹੀ ਜਜ਼ਬਾਤੀ ਹੋ ਗਈ।
ਲੋ ਜੀ, ਆਪਾਂ ਭੂਆ ਜੀ ਕੋਲੋਂ ਆ ਗਏ ਆਂਗੇ, ਆ ਕੇ ਧਰ ਲਈਏ ਦੁਪਹਿਰ ਵਾਲੀ ਚਾਹ। ਉਹੀ ਗੱਲ ਆ, ਕਿਤੇ ਮਰਜ਼ੀ ਜਾ ਆਈਏ ਹਨਾ, ਘਰੇ ਆ ਕੇ ਚਾਹ ਪੀਣ ਦਾ ਵੱਖਰਾ ਹੀ ਸਵਾਦ ਹੁੰਦਾ ਵਾ। ਕੌਲੀਆਂ ਬਾਟੀਆਂ ਜਿਹੀਆਂ ਚ ਪਾ ਕੇ, ਗਲਾਸਾਂ ਕੱਪਾਂ ਜਿਹਾਂ ਨਾਲ ਗਲਾਸਾਂ ਕੱਪਾਂ ਜਿਹਾਂ ਨਾਲ ਆਪਾਂ ਨੂੰ ਸਰਦਾ ਨਹੀਂ ਹੈਗਾ ਘਰ ਵਾਲੀ ਚਾਹ ਪੀਣਾ। ਤੇ ਭੂਆ ਜੀ ਦੇ ਪੋਤੇ ਗਏ ਨੇ ਜੀ ਤਿੰਨ ਬਾਹਰ। ਇੱਕ ਤਾਂ ਗਿਆ ਹੈਗਾ ਜੀ ਇੰਗਲੈਂਡ, ਤੇ ਇੱਕ ਗਿਆ ਅਮਰੀਕਾ, ਤੇ ਇੱਕ ਗਿਆ ਕੈਨੇਡਾ। ਸਾਲ ਹੋ ਗਿਆ ਗਿਆ ਨੂੰ। ਤੇ ਹੁਣ ਭੂਆ ਜੀ ਨੇ ਉਦੋਂ ਨਾ ਉਹੀ ਗੱਲ ਆ ਹਨਾ, ਤੇ ਸੱਦਿਆ ਨਹੀਂ ਗਿਆ ਭੂਆ ਜੀ ਤੋਂ, ਕਿਉਂਕਿ ਮਗਰ ਮੂਹਰੇ ਤਿੰਨ ਪੋਤੇ ਤੋਰੇ ਤੀ, ਖਰਚਾ ਹੋ ਗਿਆ ਸੀ ਜ਼ਿਆਦੇ ਹਨਾ। ਕੁਛ ਆਪਣੇ ਜ਼ਿਮੀਂਦਾਰਾਂ ਕੋਲੇ ਇੰਨਾ ਪੈਸਾ ਨਹੀਂ ਹੁੰਦਾ। ਭੂਆ ਨੇ ਬਹੁਤ ਹੀ ਜ਼ਿਆਦਾ ਔਖਾ ਨਾਲ ਪੋਤੇ ਪਾਲੇ ਸੀ। ਪਹਿਲਾਂ ਤਾਂ ਭੂਆ ਜੀ ਦੀ ਨੂੰਹ ਮੁੱਕ ਗਈ ਸੀ ਜੀ ਇੱਕ ਵੱਡੀ, ਤੇ ਉਦੋਂ ਬਾਅਦ ਦੋ ਸਾਲਾਂ ਬਾਅਦ ਭੂਆ ਜੀ ਦਾ ਵੱਡਾ ਮੁੰਡਾ ਮੁੱਕ ਗਿਆ ਸੀ। ਉਦੋਂ ਬਾਅਦ ਫਿਰ ਛੋਟੇ ਮੁੰਡੇ ਨੇ ਵੱਡੇ ਮੁੰਡੇ ਦੇ ਬੱਚੇ ਪਾਲੇ, ਪੜ੍ਹਾਏ, ਕੁੜੀ ਵਿਆਹੀ। ਵੱਡੇ ਭੂਆ ਜੀ ਦਾ ਜਿਹੜਾ ਵੱਡਾ ਮੁੰਡਾ ਸੀਗਾ, ਉਹਦੇ ਦੋ ਮੁੰਡੇ ਸੀਗੇ, ਇੱਕ ਕੁੜੀ ਸੀ, ਤਿੰਨ ਬੱਚੇ ਸੀਗੇ। ਤਿੰਨੇ ਬੱਚਿਆਂ ਦਾ ਬੋਝ ਹਨਾ ਛੋਟੇ ਮੁੰਡੇ ਤੇ ਆ ਗਿਆ। ਤੇ ਕੁੜੀ ਗੁੜੀਆ ਸੀਗੀ ਦੋਨਾਂ ਮੁੰਡਿਆਂ ਤੋਂ ਵੱਡੀ, ਤੇ ਛੋਟੇ ਮੁੰਡੇ ਨੇ ਚਲੋ ਹਨਾ ਰਿਸ਼ਤਾ ਦੇਖ ਕੇ ਕੁੜੀ ਗੁੜੀਆ ਦਾ ਵਿਆਹ ਕੀਤਾ ਹਨਾ। ਬਹੁਤ ਵਧੀਆ ਬੱਚੇ ਪੜ੍ਹਾਏ ਵੱਡੇ ਮੁੰਡੇ ਦੇ ਛੋਟੇ ਮੁੰਡੇ ਨੇ। ਅਚਾਨਕ ਜਦੋਂ ਕੁੜੀ ਦੇ ਵਿਆਹ ਤੋਂ ਬਾਅਦ ਛੇ ਕੁ ਮਹੀਨਿਆਂ ਬਾਅਦ ਛੋਟੇ ਮੁੰਡੇ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਤੇ ਭੂਆ ਦੇ ਸਿਰ ਤੇ ਉਦੋਂ ਵੀ ਦੁੱਖਾਂ ਦਾ ਬੋਝ ਹੋ ਗਿਆ, ਜਦੋਂ ਦੋ ਪੁੱਤ ਹੋਣ ਉਹੀ ਚਲੇ ਜਾਣ ਹਨਾ। ਪੋਤੀ ਨਾ ਭੂਆ ਨੇ ਸੁੱਖਾਂ ਸੁੱਖ ਸੁੱਖ ਲੈਤੀ ਸੀਗੀ, ਤੇ ਚਲੋ ਵਿਆਹ ਵੀ ਬਹੁਤ ਵਧੀਆ ਕੀਤਾ ਸੀ ਹਨਾ, ਜਿਹੋ ਜਿਹਾ ਆਪਾਂ ਤੋਂ ਸਰਦਾ ਹੁੰਦਾ ਗਾ। ਦਹੇਜ ਵੀ ਬਹੁਤ ਦਿੱਤਾ ਸੀਗਾ, ਵੀ ਵਿੱਤ ਤੋਂ ਬਾਹਰ ਹੋ ਕੇ ਦਹੇਜ ਦਿੱਤਾ ਸੀਗਾ ਪੋਤੀ ਨੂੰ, ਤੇ ਬਹੁਤ ਹੀ ਵਧੀਆ ਹੋ ਗਿਆ ਸੀ ਸਾਰਾ ਕੁਛ। ਜਦੋਂ ਦੂਜਾ ਛੋਟਾ ਮੁੰਡਾ ਮੇਰਾ ਵੀਰਾ ਮੁੱਕ ਗਿਆ ਸੀ, ਤੇ ਉਦੋਂ ਵੀ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਭੂਆ ਜੀ ਬਹੁਤ ਰੋਂਦੇ ਸੀ ਵੀ ਕੀ ਬਣੂ, ਮੇਰੇ ਚਾਰ ਪੋਤੇ ਨੇ, ਸਿਰ ਤੇ ਕਰਜ਼ਾ ਚੜ੍ਹ ਗਿਆ, ਵਿਆਹ ਕਰਕੇ ਹਟਿਆ ਹਨਾ, ਤੇ ਪਹਿਲਾਂ ਸਾਰੀ ਉਮਰ ਗਰੀਬੀ 'ਚ ਕੱਢੀ ਹੈ, ਹੁਣ ਫੇਰ ਮੈਨੂੰ ਔਖਾ ਹੋ ਗਿਆ, ਮੈਂ ਕਿਵੇਂ ਕਬੀਲਦਾਰੀ ਚੱਕਾਂ। ਜਦੋਂ ਕਬੀਲਦਾਰੀ ਛੱਡੀ ਛਡਾਈ ਫਿਰ ਦੁਬਾਰਾ ਚੱਕਣੀ ਪੈ ਜੇ ਬਜ਼ੁਰਗ ਨੂੰ, ਹਨਾ। ਹੁਣ ਤੁਹਾਨੂੰ ਭੂਆ ਜੀ ਦੀ ਉਮਰ ਦਾ ਵੀ ਪਤਾ ਹੈਗਾ ਕਿੱਡੀ ਹੋ ਗਈ ਜੀ, ਸੁੱਖ ਨਾਲ ਪੱਚੀ ਪੱਚੀ ਸਾਲ ਦੇ ਤਾਂ ਉਹਦੇ ਪੋਤੇ ਵੀ ਹੋ ਗਏ, ਹਨਾ। ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਛੋਟੇ ਵੱਡੇ ਮੁੰਡੇ ਦੇ ਛੋਟੇ ਮੁੰਡੇ ਨੇ ਚਲੋ ਹਨਾ ਬਾਹਰਲੀ ਬਾਹਰਲਾ ਲਾਏ ਕਾਗਜ਼ ਪੱਤਰ ਆਪਦੇ, ਤੇ ਫਿਰ ਵੀਜ਼ਾ ਨਾ ਆਇਆ ਕਰੇ, ਫਿਰ ਬਹੁਤ ਔਖਾ ਹੋ ਗਿਆ, ਫਿਰ ਲੋਕਡਾਊਨ ਲੱਗ ਗਿਆ, ਫਿਰ ਬਹੁਤ ਹੀ ਵਿਚਾਰੀ ਫਿਰੇ, ਕਹਿਆ ਕਰੇ ਸਾਡੇ ਤੇ ਕਿਸਮਤ ਮਾੜੀ ਆ ਵੀ ਵੀਜ਼ਾ ਨਹੀਂ ਆਉਂਦਾ, ਐ ਨਹੀਂ ਆਉਂਦਾ। ਜਦੋਂ ਵਾਹਿਗੁਰੂ ਜੀ ਨੇ ਬਾਂਹ ਫ ਫੜੀ ਹਨਾ, ਤੇ ਪਹਿਲਾਂ ਇੱਕ ਛੋਟਾ ਪੋਤਾ ਕੈਨੇਡਾ ਚਲਿਆ ਗਿਆ, ਫਿਰ ਉਹ ਤੋਂ ਬਾਅਦ ਛੋਟੇ ਮੁੰਡੇ ਦਾ ਬੇਟਾ ਜਿਹੜਾ ਵੱਡਾ ਸੀਗਾ ਉਹ ਅਮਰੀਕਾ ਵਗ ਗਿਆ, ਤੇ ਨੇ ਗਏ ਵੀ ਇੱਕ ਨੰਬਰ 'ਚ ਨੇ ਜੀ, ਬਹੁਤ ਵਧੀਆ ਹਨਾ। ਖੁਸ਼ੀ ਹੋਈ ਸਾਨੂੰ, ਇੰਨੀ ਖੁਸ਼ੀ ਹੋਈ ਤੇ ਵੀ ਚਲੋ ਹਨਾ ਇੱਕ ਮੁੰਡਾ ਅਮਰੀਕਾ ਚਲਿਆ ਗਿਆ, ਇੱਕ ਕੈਨੇਡਾ ਚਲਿਆ ਗਿਆ। ਤੇ ਦੀਵਾਲੀ ਤੋਂ ਥੋੜ੍ਹੇ ਦਿਨ ਪਹਿਲਾਂ ਤੇ ਭੂਆ ਦਾ ਜਿਹੜਾ ਵੱਡੇ ਮੁੰਡੇ ਦਾ ਵੱਡਾ ਮੁੰਡਾ ਸੀਗਾ ਤੇ ਵੱਡਾ ਪੋਤਾ ਸੀ, ਉਹ ਚਲਿਆ ਗਿਆ ਇੰਗਲੈਂਡ। ਤੇ ਤਰਸੇਮ ਸੰਧਾਰਾ ਦੇਣ ਗਿਆ ਸੀ ਭੂਆ ਜੀ ਕੋਲੇ, ਕਹਿੰਦਾ ਭੂਆ ਜੀ ਕਹਿੰਦੀ ਆ ਵੀ ਮੈਂ ਦੱਸਿਆ ਨਹੀਂ ਹੈਗਾ, ਚੁੱਪ ਚਪੀਤੀ ਨੇ ਤੋਰ ਦਿੱਤਾ, ਤੀਜਾ ਮੁੰਡਾ ਇੰਗਲੈਂਡ ਵਗ ਗਿਆ। ਸਾਨੂੰ ਨਾ ਬਹੁਤ ਹੀ ਖੁਸ਼ੀ ਹੋਈ। ਤੇ ਜਿੰਨੀ ਮੇਰੀ ਭੂਆ ਨੇ ਗਰੀਬੀ ਕੱਟੀ ਸੀ, ਔਖ ਕੱਟੀ ਸੀ, ਤੇ ਦੁੱਖਾਂ ਦੇ ਪਹਾੜ ਬਹੁਤ ਹੀ ਜ਼ਿਆਦੇ ਸਿਰ ਤੋਂ ਟੁੱਟੇ ਹਨਾ, ਦੇਖੇ ਦੁੱਖ। ਜਦੋਂ ਵੱਡੀ ਉਮਰ 'ਚ ਆਪਾਂ ਤੋਂ ਉਮਰ ਸਿਰ ਤਾਂ ਦੁੱਖ ਆਪਾਂ ਕੱਟ ਲੈਣੇ ਜਾਨ ਹੁੰਦੀ ਆ, ਜਦੋਂ ਬੁਢੇਪੇ ਦੇ ਵਿੱਚ ਜਿਹੜੇ ਪੁੱਤਾਂ ਧੀਆਂ ਦੇ ਦੁੱਖ ਲੱਗ ਜਾਣ, ਨੂੰਹਾਂ ਪੁੱਤਾਂ ਦੇ, ਬਹੁਤ ਔਖਾ ਹੁੰਦਾ ਜੀ ਹਨਾ ਉਹ ਬੁਢੇਪੇ ਦੀ ਔਖ। ਹੁਣ ਚਲੋ ਬੁਢੇਪਾ, ਹੁਣ ਜਦੋਂ ਮੁੰਡੇ ਬਾਹਰ ਗਏ, ਮੁੰਡੇ ਬਾਹਰਲਾ ਪੈਸਾ ਆਉਣ ਲੱਗ ਗਿਆ, ਸਾਰਾ ਕਰਜ਼ਾ ਲਹਿ ਗਿਆ ਹਨਾ, ਨਾਲ ਲੱਗਦਾ ਥਾਂ ਵੀ ਬਣ ਗਿਆ, ਬਹੁਤ ਵਧੀਆ ਹੋ ਗਿਆ, ਕਬੀਲਦਾਰੀ ਸੈੱਟ ਹੋ ਗਈ। ਤੇ ਭੂਆ ਵੀ ਹੌਸਲੇ 'ਚ ਅੱਜ, ਤੇ ਅਸੀਂ ਵੀ ਸਾਰੇ ਚਾਈਂ ਚਾਈਂ ਜਿੱਦੇ ਭੂਆ ਜੀ ਨੇ ਫੋਨ ਕੀਤਾ ਤੇ ਸਾਨੂੰ ਇੰਨੀ ਖੁਸ਼ੀ ਹੋਈ ਆ ਵਿਚਰੀ। ਜਦੋਂ ਸਾਡੀ ਭੂਆ ਜੀ ਨੇ ਸਾਨੂੰ ਤਿੰਨਾਂ ਭੈਣਾਂ ਨੂੰ ਤੇ ਸਾਡੇ ਪੇਕਿਆਂ ਨੂੰ ਫੋਨ ਕੀਤਾ ਵੀ ਸਹਿਜ ਪਾਠ ਜੀ ਦਾ ਭੋਗ ਹੈ, ਹੁਣ ਮੇਰੇ ਦਿਨ ਫਿਰ ਗਏ ਹਨਾ, ਤੇ ਹੁਣ ਮੇਰੇ ਪੋਤਿਆਂ ਨੇ ਕਿਹਾ ਵੀ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਓ ਤੇ ਵੀ ਸਹਿਜ ਪਾਠ ਕਰਾਓ ਵੀ ਖੁਸ਼ੀ 'ਚ। ਤੇ ਸਾਨੂੰ ਵੀ ਐਂ ਅਸੀਂ ਇੱਕ ਦੂਜੇ ਨੂੰ ਫੋਨ ਤੇ ਕਰੀਏ, ਚਲੋ ਸ਼ੁਕਰ ਆ ਮਹਾਰਾਜ ਨੇ ਹਨਾ ਵੀ ਸਾਡੀ ਭੂਆ ਦੇ ਦਿਨ ਬਦਲ ਤੇ। ਤੇ ਉਹੀ ਗੱਲ ਆ ਜੀ, ਜਦੋਂ ਸਾਡੀ ਭੂਆ ਜੀ ਨੇ ਗਰੀਬੀ ਵੀ ਬਹੁਤ ਕੱਟੀ ਹੈ ਹਨਾ, ਦੁੱਖ ਵੀ ਬਹੁਤ ਕੱਟੇ ਨੇ, ਪਰ ਸਾਡੀ ਭੂਆ ਨੇ ਵਾਹਿਗੁਰੂ ਦਾ ਸਾਥ ਨਹੀਂ ਛੱਡਿਆ, ਪਾਠ ਨਹੀਂ ਛੱਡਿਆ ਤੇ ਸੇਵਾ ਨਹੀਂ ਛੱਡੀ ਤੇ ਆਸ ਤੇ ਅਰਦਾਸ ਨਹੀਂ ਛੱਡੀ, ਨਾ ਆਸ ਛੱਡੀ ਹੈ ਨਾ ਅਰਦਾਸ ਛੱਡੀ ਹੈ। ਤੇ ਗੁਰਦੁਆਰੇ ਸੇਵਾ ਕਰਨੀ ਤੇ ਜਿਹੇ ਜਿਹੀ ਵੀ ਹੁੰਦੀ ਹਨਾ ਭਾਂਡਿਆਂ ਦੀ, ਝਾੜੂ ਦੀ, ਤੇ ਜਿਹੋ ਜਿਹਾ ਵੀ ਪਾਠ ਹੋਣਾ ਉਹ ਤੋਂ ਥੋੜ੍ਹਾ ਬਹੁਤਾ ਜ਼ਰੂਰ ਕਰਦੀ। ਕਹਿੰਦੀ ਹੈ ਦੁੱਖ ਮਹਾਰਾਜ ਨੇ ਮੈਨੂੰ ਔਖ ਦਿੱਤੀ ਆ, ਮਹਾਰਾਜ ਜੀ ਮੇਰਾ ਵਕਤ ਕਟਾਊ, ਕੋਈ ਨਹੀਂ ਕਟਾਉਂਦਾ, ਮਹਾਰਾਜ ਜੀ ਕਟਾਊ ਹਨਾ।
ਤੇ ਇਸ ਤਰ੍ਹਾਂ ਭੂਆ ਅਰਦਾਸ ਕਰਦੀ ਜੀ। ਅੱਜ ਮੇਰੀ ਭੂਆ ਦੀਆਂ ਅਰਦਾਸਾਂ ਹਨਾ ਵਾਹਿਗੁਰੂ ਨੇ ਸੁਣ ਲਈਆਂ ਤੇ ਬਹੁਤ ਹੀ ਵਧੀਆ ਲੱਗਿਆ ਜਾ ਕੇ ਹਨਾ, ਸਾਰੇ ਪਰਿਵਾਰ ਨੂੰ ਖੁਸ਼ੀ ਖੁਸ਼ੀ ਦੇਖ ਕੇ ਕਿ ਉਹਨਾਂ ਦੀਆਂ ਖੁਸ਼ੀਆਂ ਅੱਜ ਚਿਹਰੇ ਤੇ, ਜਿਹੜੇ ਸਾਰੇ ਪਰਿਵਾਰ ਦੇ ਖੁਸ਼-ਖੁਸ਼ ਚਿਹਰੇ ਸੀਗੇ, ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹਨਾ ਵੀ ਸਾਡੀ ਭੂਆ ਦੇ ਵੀ ਵਾਹਿਗੁਰੂ ਨੇ ਦਿਨ ਫੇਰ ਦਿੱਤੇ ਨੇ। ਆਪਾਂ ਨੂੰ ਕਹਿਣਾ ਸੌਖਾ ਹੁੰਦਾ ਵੀ ਗਰੀਬੀ ਆ ਹਨਾ, ਗਰੀਬੀ ਕਹਿਣਾ ਸੌਖਾ ਹੈ ਤੇ ਗਰੀਬੀ ਕੱਟਣੀ ਬਹੁਤ ਔਖੀ ਹੈ ਜੀ। ਸਾਡੀ ਭੂਆ ਨੇ ਗਰੀਬੀ ਵੀ ਬਹੁਤ ਕੱਟੀ, ਔਖ ਵੀ ਬਹੁਤ ਕੱਟੀ। ਤੇ ਇਹ ਸੀ ਭੂਆ ਜੀ ਦੀਆਂ ਹੱਡ ਬੀਤੀਆਂ ਗੱਲਾਂ ਜੀ, ਜਿਹੜੀਆਂ ਸਾਡੀ ਭੂਆ ਜੀ ਦੇ ਸਾਡੇ ਅੱਖਾਂ ਦੇ ਸਾਹਮਣੇ ਸਾਹਮਣੇ ਗਰੀਬੀ ਵੀ ਕੱਟੀ, ਦੁੱਖ ਵੀ ਕੱਟੇ। ਹੁਣ ਵਾਹਿਗੁਰੂ ਨੇ ਉਹਦੀ ਆਸ, ਉਹਨੇ ਆਸ ਨਹੀਂ ਛੱਡੀ, ਇੱਕ ਅਰਦਾਸ ਨਹੀਂ ਛੱਡੀ, ਆਸ ਤੇ ਅਰਦਾਸ ਨਹੀਂ ਛੱਡੀ, ਕਰ ਅਰਦਾਸ ਕਰਦੀ ਰਹੀ ਆ, ਆਸ ਨਹੀਂ ਛੱਡੀ ਤੇ ਆਸ ਵੀ ਨਹੀਂ ਛੱਡੀ। ਚਲੋ ਵਧੀਆ ਹੋ ਗਿਆ, ਅੱਜ ਉਹਦੇ ਦਿਨ ਫਿਰ ਗਏ। ਵਾਹਿਗੁਰੂ ਇੰਨੇ ਇਹੋ ਜਿਹੇ ਦਿਨ ਸਭ ਤੇ ਲਿਆਵੇ ਹਨਾ ਖੁਸ਼ੀਆਂ ਦੇ। ਤੇ ਔਖੀ ਘੜੀ ਵੀ ਵਾਹਿਗੁਰੂ ਦਿੰਦਾ, ਸੌਖੀ ਘੜੀ ਵੀ ਦਿੰਦਾ। ਤੇ ਔਖੇ ਵੇਲੇ ਆਪਾਂ ਨੂੰ ਵਾਹਿਗੁਰੂ ਯਾਦ ਨਹੀਂ ਆਉਂਦਾ, ਪਰ ਸਾਡੀ ਭੂਆ ਨੇ ਵਾਹਿਗੁਰੂ ਔਖੇ ਵੇਲੇ ਵੀ ਯਾਦ ਰੱਖਿਆ, ਅਰਦਾਸ ਕਦੇ ਨਹੀਂ ਛੱਡੀ, ਪਾਠ ਨਹੀਂ ਛੱਡਿਆ ਹਨਾ, ਸੇਵਾ ਸਿਮਰਨ ਨਹੀਂ ਛੱਡਿਆ ਆਪਦਾ। ਤਾਂ ਅੱਜ ਬਹੁਤ ਵਧੀਆ ਖੁਸ਼ੀ ਹੈ ਪਰਿਵਾਰ ਨੂੰ ਹਨਾ। ਤੇ ਅਸੀਂ ਜਦੋਂ ਕਹਿ ਦਿੰਦੇ ਭੂਆ ਨਾ ਅਸੀਂ ਤੇਥੋਂ ਪੈਸੇ ਨਹੀਂ ਲੈਣੇ, ਕਹਿ ਦਿੰਦੀ ਨਾ ਵੀ ਅਸੀਂ ਨਹੀਂ ਤੇਥੋਂ ਲੈਣੇ ਭੂਆ, ਕੋਈ ਨਾ ਤੇਰੇ ਤਿੰਨ ਚਾਰ ਪ- ਚਾਰ ਪੋਤੇ ਨੇ, ਪੋਤੀ ਆ, ਤੂੰ ਵੀ ਇਹਨਾਂ ਨੂੰ ਲੈ ਦੀ ਉਹੀ ਚੀਜ਼। ਤੇ ਅੱਜ ਕਹਿੰਦੀ ਨਾ ਵੀ ਬਸ ਮੈਂ ਤਾਂ ਦੇਊਂਗੀ ਤੁਹਾਨੂੰ, ਅਸੀਂ ਅੱਜ ਵੀ ਨਹੀਂ ਪੈਸੇ ਫੜਦੀਆਂ। ਕਹਿੰਦੀ ਕਿਉਂਕਿ ਕੱਪੜੇ ਕਹਿੰਦੀ ਮੈਂ ਆਪਦੀ ਪਸੰਦ ਦੇ ਲੈ ਲਵਾਂਗੇ ਤੁਸੀਂ। ਚਲੋ ਜੀ, ਬਹੁਤ ਖੁਸ਼ੀ ਹੋਈ ਮਿਲ ਕੇ। ਤੇ ਤੁਸੀਂ ਤੁਹਾਨੂੰ ਮੇਰੀ ਭੂਆ ਜੀ ਦੇ ਮੈਂ ਹੱਡ ਬੀਤੀਆਂ ਗੱਲਾਂ ਦੱਸੀਆਂ ਜੀ, ਤੁਸੀਂ ਸੁਣੀਆਂ ਦੇ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ। ਮੈਂ ਤੁਹਾਨੂੰ ਵੀ ਇਹੀ ਕਹਿਣੀ ਆ, ਤੁਸੀਂ ਕਦੇ ਨਾ ਅਰਦਾਸ ਛੱਡੋ, ਨਾ ਆਸ ਛੱਡੋ। ਜਿਹੜੀਆਂ ਭੈਣਾਂ ਔਖੀਆਂ ਨੇ ਤੇ ਔਖ ਵੀ ਆਉਂਦੀ ਹੈ ਜੀ, ਔਖ ਔਖੀ ਘੜੀ ਸਦਾ ਨਹੀਂ ਰਹਿੰਦੀ ਜੀ, ਦਿਨ ਚੰਗੇ ਆਉਂਦੇ ਹੀ ਆਉਂਦੇ ਨੇ। ਕਹਿੰਦੇ ਹੁੰਦੇ ਨੇ ਬਾਰਾਂ ਸਾਲਾਂ ਬਾਅਦ ਤਾਂ ਵਾਹਿਗੁਰੂ ਰੂੜੀ ਦੀ ਵੀ ਸੁਣ ਲੈਂਦਾ। ਚਲੋ ਜੀ, ਆਪਾਂ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਭੂਆ ਜੀ ਬਾਰੇ ਦੱਸ ਦਿੱਤੀਆਂ ਨੇ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।